ਕਿੱਦਾਂ ਨਹਾ ਧੋ ਕੇ ਬਣ ਠਣ ਕੇ ਬਹਿ ਗਈ ਓ, ਵੇਖ ਲਾ। ਸਾਬੀ ਤੇ ਜਾਣ ਦੀ ਦੇਰੀ ਓ, ਬਣ ਠਣ ਕੇ ਐ ਬੈਠੀ ਜਿੱਦਾਂ ਕਿਤੇ ਜਾਣਾ ਹੁੰਦਾ ਵਾ ਇਹਨੇ।
ਇਹਨੇ ਬੜਾ ਹੀ ਸਤਾਇਆ ਸਾਨੂੰ। ਵੇਖ ਵੇਂਦੀ ਕਿਸ ਤਰ੍ਹਾਂ ਮੇਰੇ ਵੱਲ ਬੁੜ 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 ਕਰਦੀ ਗਈ। ਹੁਣ ਪਤਾ ਨਹੀਂ ਕੀ ਕਰਕੇ ਗਈ ਹੈ। ਹੈਂ, ਇਹਦੀ ਜ਼ਬਾਨ ਬੰਦ ਹੋਣੀ ਨਹੀਂ, ਇਹਦੀ ਟੁੱਕਿਆਂ ਵੀ ਨਹੀਂ ਟੁੱਕੀ ਜਾਣੀ।
ਹੌਲੀ ਹੌਲੀ ਕੱਪੜੇ ਜੋੜਦੀ ਆ, ਹੈਂ? ਕਿਤੇ ਹੱਥ ਨਹੀਂ ਮਾਸਾ ਹਿਲਾਉਂਦੀ ਕਿ ਮੈਂ ਹਿਲਾ ਲਾਂ, ਹੈਂ?
ਜੋੜਨ ਤੇ ਡਈ ਮੰਮੀ, ਇਦਾਂ ਹੀ ਜੋੜੀ ਦੇ, ਹੋਰ ਕਿੱਦਾਂ ਜੋੜੀ ਦੇ ਜੇ?
ਚਾਹ ਤਾਂ ਬੜੀ ਨੱਠ ਕੇ ਗਈ ਹਾਂ ਬਣਾਉਣ, ਤੇ ਫਿਰ ਬਣਾਈ ਵੀ ਨਾ, ਹੈਂ? ਉਹ ਚਾਹ ਪੀਣ ਤੋਂ ਬਿਨਾਂ ਹੀ ਚੱਲ ਗਿਆ।
ਮੰਮ- ਮੰਮੀ ਰੱਖੀ ਤੇ ਹੈਗੀ, ਉਹਨਾਂ ਨੂੰ ਬਾਅਦ ਚ ਜ਼ਿਆਦੀ ਕਾਹਲੀ ਪੈ ਗਈ, ਤੁਰ ਪਏ ਦਵਾ ਦਵ।
ਤੇ ਜੇ ਤੂੰ ਹੀ ਟਾਈਮ ਨਾਲ ਉਹਨੂੰ ਬਣਾ ਕੇ ਦੇਵੇ ਤੇ ਉਹ ਕਾਹਲੀ ਪਾਵੇ ਵੀ ਕਿਉਂ? ਜਦੋਂ ਉਹਨੂੰ ਲੇਟ ਦੇਖਦਾ ਤੇ ਤਾਂ ਹੀ ਉਹ ਕਾਹਲੀ ਪਾਉਂਦਾ ਵਾ। ਵੇਖ ਤੈ ਲਾਉਣ ਡਈ ਹੌਲੀ ਹੌਲੀ।
ਮੰਮੀ ਚਾਹ ਰੱਖੀ ਸੀ ਤਾਂ ਵੀ ਤੁਸੀਂ ਗੱਲਾਂ ਕਰਨ ਜੇ ਮੈਂ ਆਣ ਕੇ ਕੱਪੜੇ ਜੋੜਨ ਡਈ ਵੀ ਤੁਸੀਂ ਮੇਰੇ ਦੁਆਲੇ ਇੱਧਰ ਹੋ ਗਏ ਜੇ ਆਣ ਕੇ।
ਕੰਮ ਨੀ ਨਾ ਤੂੰ ਨਿਬੇੜਦੀ, ਕਰਾਂ ਮੈਂ ਕੀ? ਕੰਮ ਵੱਲ ਤੇਰਾ ਧਿਆਨ ਹੀ ਹੈ ਨੀਗਾ ਤੇ ਆਹ ਕੱਪੜੇ ਪੰਜਾਂ ਮਿੰਟਾਂ ਦਾ ਕੰਮ ਹੀ ਓ।
ਮੰਮੀ ਮੈਂ ਕਿਹੜਾ ਕਿਤੇ ਡਿਊਟੀ ਜਾਣਾ, ਘਰੇ ਹੀ ਆ।
ਆਹੋ, ਤੇਰੇ ਮਾਂ ਪਿਓ ਨੇ ਬੜਾ ਪੜਾਇਆ ਲਿਖਾਇਆ ਵਾ ਨਾ, ਤੈਨੂੰ ਕੋਰਸ ਕਰਾਇਆ ਜਿਹੜੀ ਤੂੰ ਡਿਊਟੀ ਤੇ ਜਾਣਾ ਵਾ। ਕਰਨਾ ਤਾਂ ਆ ਜਾ ਕੇ ਘਰ ਦਾ ਹੀ ਕੰਮ ਵਾ ਨਾ ਹੁਣ ਤੂੰ।
ਤੇ ਮੰਮੀ ਤੁਹਾਨੂੰ ਵੀ ਪਤਾ ਸੀ ਮੈਂ ਕਿੰਨਾ ਪੜ੍ਹੀ ਆ ਤੇ ਕਿੰਨਾ ਨਹੀਂ।
ਮੈਨੂੰ ਸਾਰੀਆਂ ਗੱਲਾਂ ਦਾ ਨਹੀਂ ਨਾ ਪਤਾ, ਜੇ ਪਤਾ ਹੁੰਦਾ ਤਾਂ ਇੱਥੇ ਤੱਕ ਨੌਬਤ ਨਾ ਪਹੁੰਚਦੀ।
ਹੁਣ ਤੇ ਕੋਈ ਗੱਲ ਵੀ ਨਹੀਂ ਹੋਈ ਮੰਮੀ, ਹੁਣ ਮੇਰਾ ਕੀ ਕਸੂਰ ਵਾ?
ਨਹੀਂ, ਕਸੂਰ ਤੇ ਤੇਰਾ ਕੋਈ ਵੀ ਨਹੀਂ, ਕਸੂਰ ਤੇ ਸਾਡਾ ਹੀ ਆ। ਤੇਰੇ 'ਚ ਤਾਂ ਕਦੀ ਨਿਕਲਿਆ ਨਹੀਂ ਕਸੂਰ ਹੀ, ਮੇਰਾ ਸਾਰਾ ਟੱਬਰ ਕੱਢਦਾ। ਉਹ ਜਿਹੜੀ ਅੰਦਰ ਬੈਠੀ ਕੁੜਕੁੜ ਕਰਦੀ, ਉਹ ਵੀ ਮੇਰਾ ਕਸੂਰ ਕੱਢਦੀ ਹੈ। ਤੂੰ ਵੀ ਮੇਰਾ ਕਸੂਰ ਕੱਢਦੀ ਹੈ।
ਮੰਮੀ ਮੈਂ ਤਾਂ ਕਿਹਾ ਨਹੀਂ, ਮੈਂ ਤੇ ਆਪਣਾ ਪੁੱਛਿਆ ਵੀ ਮੇਰਾ ਕੀ ਕਸੂਰ ਆ ਜਿਹੜਾ ਤੁਸੀਂ ਮੈਨੂੰ ਬੋਲਣ ਡਏ ਜੇ।
ਆਹੋ, ਤੇ ਮੈਂ ਜਿਹੜੀ ਬੋਲਦੀ ਆ ਉਹ ਸਾਰਿਆਂ ਨੂੰ ਕੌੜੀ ਲੱਗਦੀ ਆ।
ਪਹਿਲਾਂ ਵੇਖ ਲਾ ਮੇਰੇ ਨਾਲ ਅੱਖਾਂ ਕੱਢਦੀ ਗਈ ਉਹ, ਹੁਣ ਸੁੱਖ ਨਾਲ ਜਾ ਕੇ ਬਹਿਸਬਾਜ਼ੀ ਕਰਨ ਡਈ ਉਹ। ਆਂਦੀ ਹੋਣੀ ਮਾਤਾ ਬੋਲੇ, ਮੈਂ ਤਾਂ ਨਹੀਂ ਬੋਲਣਾ, ਜੋ ਮਰਜ਼ੀ ਕਰਦੀ ਰਵੇ। ਮੇਰਾ ਪੋਤਾ ਤਾਂ ਮਸਾਂ ਗਿਆ ਵਾ ਕੰਮ ਕਾਰ ਤੇ ਆਪਣੀ ਨੌਕਰੀ ਵੇਖਣ, ਮਹਾਰਾਜ ਉਹਨੂੰ ਨੌਕਰੀ ਦਵਾਵੇ। ਇਹ ਕਲੈਣੀ ਦੀ ਕਿਹੜੀ ਗੱਲ ਆ, ਇਹ ਤਾਂ ਬੋਲਦੀ ਰਹਿੰਦੀ ਕਲੈਣੀ ਤੇ ਮੇਰੇ ਨਾਲ ਹਟੀ ਤੇ ਸੁੱਖ ਨਾਲ ਡਹਿ ਪੈਂਦੀ ਆ। ਹੁਣ ਇਹਨੂੰ ਪਤਾ ਲੱਗ ਗਿਆ ਵੀ ਸਾਬੀ ਗਿਆ ਵਾ ਤੇ ਮੈਂ ਹੁਣ ਸੁੱਖ ਦੁਆਲੇ ਹੋ ਜਾਂਦੀ ਹਾਂ। ਭੌਂਕਦੀ ਰਵੇ, ਮੈਂ ਕੀ ਕਹਿਣਾ, ਮੈਂ ਚੁੱਪ ਕਰਕੇ ਆਪਣੇ ਅੰਦਰ ਪਈ ਹਾਂ। ਹਾਂ, ਇਹਨੇ ਤਾਂ ਬਹੁਤ ਸਤਾਇਆ ਸਾਨੂੰ।
ਪਰ ਇਹਦੇ ਵਰਗੀ ਜਨਾਨੀ ਨਹੀਂ ਅਜੇ ਤੱਕ ਅਸੀਂ ਵੇਖੀ। ਐਡੀ ਭੈੜੀ ਆ ਇਹ, ਕਦੇ ਕੰਮ ਵੱਲ ਧਿਆਨ ਨਹੀਂ ਕਰਦੀ, ਲੜਾਈ ਵੱਲ ਇਹਦਾ ਧਿਆਨ ਹੀ। ਚੌਵੀ ਘੰਟੇ ਚੌਵੀ ਘੰਟਿਆਂ ਦੀ ਮੈਂ ਲੜਦੀ ਰਵਾਂ, ਲੜਦੀ ਰਵਾਂ, ਬਸ ਸਾਡਾ ਸਿਰ ਨਹੀਂ ਇੰਨਾ ਕਾਇਮ।
ਘਰ ਚ ਕਲੇਸ਼ ਨਹੀਂ ਰੱਖੀਦਾ ਹੋਈਦਾ।
ਮੰਮੀ ਮੈਂ
ਜੇ ਮੁੰਡੇ ਨੂੰ ਨੌਕਰੀ ਨਾ ਮਿਲੀ ਨਾ ਤੇ ਤਨਖਾਹ ਮੈਂ ਤੇਰੇ ਹੱਡਾਂ 'ਚ ਕੱਢਣੀ ਆ।
ਹੱਦ ਕਰਨ ਡੇ ਮੰਮੀ, ਮੈਂ ਕੀ ਕਹਿਣ ਡਈ ਆ?
ਕਿਤੇ ਸਿੱਧੇ ਮੂੰਹ ਨਹੀਂ ਉਹਨੂੰ ਕਿਤੇ ਤੋਰਦੀ ਜਦੋਂ ਵੀ ਜਾਂਦਾ ਵਾ।
ਅੱਜ ਤੇ ਮੈਂ ਕੁਛ ਕਿਹਾ ਵੀ ਨਹੀਂ ਆ।
ਕਿਹਾ ਵੀ ਨਹੀਂਗਾ। ਦਾਦੀ ਲਾਗੇ ਜੋ ਕਹਿੰਦੀ ਰਹਿੰਦੀ, ਮੇਰੇ ਲਾਗੇ ਨਾ ਕੋ ਕਹਿਣਾ ਹੁੰਦਾ ਤੂੰ, ਉਹਦੇ ਲਾਗੇ ਜੋ ਕਹਿੰਦੀ ਰਹਿੰਦੀ ਆ। ਇੱਕ
ਕੋਈ ਨਹੀਂ, ਜੇ ਤੁਹਾਨੂੰ ਇਦਾਂ ਦਾ ਮੈਂ ਦਾਦੀ ਲਾਗੇ ਵੀ ਨਹੀਂ ਜਾਇਆ ਕਰਦੀ, ਇਕੱਲੀ ਬਹਿ ਜਾਇਆ ਕਰਦੀ, ਕੋਈ ਨਹੀਂ ਘਰ।
ਹਾਂ, ਜੇ ਮੈਂ ਕਵਾਂ ਤੇ ਮੈਂ ਤਾਂ ਵੀ ਬੁਰੀ, ਜੇ ਮੈਂ ਨਾ ਕਵਾਂ ਮੈਂ ਤਾਂ ਵੀ ਬੁਰੀ। ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ।
ਹੁਣ ਤੁਹਾਨੂੰ ਕਿੱਥੇ ਗੁੱਸਾ ਵਾ?
ਮੈਨੂੰ ਗੁੱਸਾ ਕਾਹਦਾ ਹੋਣਾ ਵਾ? ਕੰਮ ਨਿਬੇੜ ਲਿਆ ਕਰ ਟਾਈਮ ਨਾ, ਤੇ ਕੋਈ ਹੋਰ ਵੀ ਵੇਖ ਲਿਆ ਕਰ। ਇੱਕੋ ਨੂੰ ਥੋੜਾ ਫੜ ਛੜੀਦਾ ਹੋਈਦਾ ਵਾ। ਚੱਲ ਦਫਾ ਹੋ, ਗੂੰਗੀ ਬਣ ਜਾਂਦੀ ਆ ਫਿਰ ਮੇਰੇ ਗਾੜੀ। ਤੁਹਾਡੇ ਨੀ ਕਿਸੇ ਚ ਕਸੂਰ, ਕਸੂਰ ਹੀ ਮੇਰੇ ਚ ਵਾ ਤੇ ਜਿਹੜੀ ਕਹਿੰਨੀ ਆ।
ਨਾ ਕੋਈ ਗੱਲ ਨਾ ਕੋਈ ਬਾਤ, ਜਾਣ ਕੇ ਮੰਮੀ ਮੈਨੂੰ ਸੁਣਾ ਜਾਂਦੀ ਹੈ। ਗੱਲਬਾਤ ਹੋਵੇ ਤੇ ਬੰਦਾ ਕਵੇ। ਕੀ ਜਵਾਬ ਦੇਵਾਂ? ਜਵਾਬ ਦੇਣਾ ਮੁੜ ਕੇ ਕਹਿਣਾ ਤੇਰੀ ਜ਼ੁਬਾਨ ਖਿੱਚ ਲੈਣੀ, ਜ਼ੁਬਾਨ ਏਡੀ ਵਧੀ ਆ। ਕੀ ਆ ਵੀ ਆ, ਸਾਰਾ ਦਿਨ ਸਿਰ ਪੱਟਣੋਂ ਹੀ ਨਹੀਂ ਹਟਦਾ ਗੱਲਾਂ ਸੁਣ ਸੁਣ ਕੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਸਰ?
ਹਾਂਜੀ ਹਾਂਜੀ, ਤੁਸੀਂ ਦੱਸੋ?
ਹਾਂਜੀ ਵਧੀਆ ਸਰ। ਮੈਂ ਤੁਹਾਡੀ ਐਡ ਵੇਖੀ ਇੰਸਟਾ 'ਤੇ, ਤੁਸੀਂ
ਬੈਠੋ ਬੈਠੋ।
ਤੁਸੀਂ ਜੋਬ ਪਲੇਸ ਕਰਦੇ ਜੇ?
ਹਾਂਜੀ।
ਅੱਛਾ ਸਰ, ਮੈਨੂੰ ਵੀ ਨਾ ਨੌਕਰੀ ਦੀ ਬੜੀ ਲੋੜ ਸੀ ਸਰ। ਮੈਂ ਬੜੇ ਧੱਕੇ ਖਾਧੇ ਆ, ਬੜੇ ਚਿਰ ਦੀ ਟਰਾਈ ਕਰਨ ਡਿਆ ਵਾਂ, ਪਰ ਨੌਕਰੀ ਨਹੀਂ ਮਿਲਦੀ ਸਰ।
ਠੀਕ ਆ।
ਅਤੇ ਸਰ ਮੇਰਾ ਕੋਈ ਹੱਲ ਕਰੋ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਸਰ ਇੱਥੋਂ ਕਾਦੀਆਂ ਦੇ ਕੋਲੋਂ ਜੇ।
ਠੀਕ
ਹਾਂਜੀ।
ਆ, ਕੋਈ ਗੱਲ ਨਹੀਂ, ਪਾਣੀ ਪੀਓਗੇ?
ਨਹੀਂ ਸਰ, ਪਾਣੀ ਨਹੀਂ ਪੀਣਾ।
ਠੀਕ ਹੈ, ਕੋਈ ਨਾ, ਪੰਜ ਕੁ ਮਿੰਟ ਵੇਟ ਕਰੋ, ਦੱਸ ਦਿੰਦਾ ਤੁਹਾਨੂੰ।
ਹਾਂਜੀ, ਠੀ ਠੀਕ ਜੇ ਸਰ।
ਰੱਬਾ, ਤੂੰ ਵੀ ਪਤਾ ਨਹੀਂ ਕਾਹਦਾ ਬਦਲਾ ਲਿਆ ਮੇਰੇ ਕੋਲੋਂ। ਇੱਥੇ ਗੱਲਾਂ ਸੁਣਦੀ, ਇੱਥੇ ਫੇਰ ਬਹਿਣਾ ਪੈਂਦਾ। ਜਾਵੇ ਵੀ ਬੰਦਾ ਕਿੱਥੇ ਹੋਵੇ, ਪਿੱਛੇ ਮਾਂ ਪਿਓ, ਬੰਦਾ ਦੋ ਦਿਨ ਜਾ ਕੇ ਉੱਥੇ ਰਹਿਵੇ, ਚੱਲ ਬੰਦੇ ਦਾ ਦਿਮਾਗ ਹੋਰ ਥਾਂ ਹੋ ਜਾਂਦਾ, ਟੈਨਸ਼ਨਾਂ ਭੁੱਲ ਜਾਂਦਾ। ਮੇਰੇ ਕਰਮਾਂ 'ਚ ਤੇ ਉੱਥੇ ਵੀ ਨਹੀਂ ਲਿਖਿਆ ਜਾਣਾ। ਨਾ ਕਦੀ ਚਾਚੀ ਚਾਚੇ ਨੇ ਫੋਨ ਕੀਤਾ, ਪੁੱਤ ਕਿਸੇ ਚੀਜ਼ ਦੀ ਲੋੜ ਤੇ ਨਹੀਂ, ਖੁਸ਼ ਵਾਂ ਜਾਂ ਨਹੀਂ। ਮਾਂ ਪਿਓ ਤੋਂ ਬਿਨਾਂ ਕੌਣ ਪੁੱਛਦਾ ਕਿਹਨੂੰ? ਮੇਰੇ ਢਿੱਡ 'ਚ ਵੀ ਬਾਲ ਬੰਦਾ ਕਿਹਦੇ ਨਾਲ ਕੱਢੇ? ਰੱਬਾ, ਜੇ ਮਾਂ ਪਿਓ ਖੋਹ ਲੈਣਾ ਸੀ ਤੇ ਇੱਕ ਭੈਣ ਹੀ ਦੇ ਦਿੰਦਾ, ਭੈਣ ਨਾਲ ਹੀ ਬੰਦਾ ਦੁੱਖ ਸੁੱਖ ਫੋਲ ਲੈਂਦਾ। ਭਰਜਾਈ ਤੇ ਉਹ ਨਹੀਂ ਮੇਰੀ ਚੰਗੀ ਨਿਕਲੀ। ਭਰਾ ਨੂੰ ਮੇਰੇ ਨਾਲ ਬੋਲਣੋਂ ਹੀ ਹਟਾ ਲਿਆ, ਉਹ ਵੀ ਨਹੀਂ ਕਿਤੇ ਆਣ ਕੇ ਦੁੱਖ ਸੁੱਖ ਕਰਦਾ। ਰੱਖੜੀ ਆਏ, ਸਾਰਿਆਂ ਨੇ ਆਪਣੇ ਪੇਕੇ ਰੱਖੜੀ ਲੈ ਕੇ ਜਾਣੀ। ਮੈਨੂੰ ਤੇ ਕਦੀ ਮੇਰੇ ਵੀਰ ਨੇ ਉਹ ਵੀ ਨਹੀਂ ਫੋਨ ਕਰਕੇ ਕਿਹਾ ਵੀ ਆ ਜਾ ਭੈਣ, ਰੱਖੜੀ ਬੰਨ੍ਹ ਜਾ। ਦਾਦੀ ਵਿਚਾਰੀ ਲੈ ਜਾਂਦੀ ਆ ਆਪਣੇ ਨਾਲ ਪੇਕੇ, ਨਹੀਂ ਤੇ ਉਹ ਵੀ ਨਾ ਖੜੀ ਤੇ ਮੈਂ ਕਿੱਥੇ ਜਾਵਾਂ? ਰੱਬਾ, ਤੂੰ ਮੇਰੇ ਨਾਲ ਇੰਨੇ ਵਿਤਕਰੇ ਕਿਉਂ ਕੀਤੇ? ਮੈਂ ਤੇਰਾ ਕੀ ਗਵਾਇਆ, ਕੀ ਮਾੜਾ ਕੀਤਾ ਏ? ਉਹ ਤੇ ਮੇਰੇ ਲਈ ਚੰਗਾ ਸੋਚ ਲੈਂਦਾ। ਕਿਹੜੇ ਮੇਰੇ ਕੋਲ ਪਿਛਲੇ ਜਨਮਾਂ 'ਚ ਪਾਪ ਹੋ ਗਏ ਸੀ, ਜਿਹੜੀ ਉਹਨਾਂ ਦੀ ਸਜ਼ਾ ਮੈਨੂੰ ਹੁਣ ਮਿਲਣ ਡਈ ਆ, ਇਹ ਜਨਮ 'ਚ ਭੁਗਤਣ ਡਈ ਆਂ। ਰੱਬਾ, ਏਦਾਂ ਨਾ ਕਰਿਆ ਕਰ, ਹਰ ਜਨਮ ਦਾ ਉੱਥੇ ਹੀ ਭੁਗਤਾਨ ਕਰਿਆ ਕਰ, ਨਹੀਂ ਤੇ ਅਗਲੇ ਜਨਮ 'ਚ ਬੰਦਾ ਸੋਚਦਾ ਹੀ ਰਹਿੰਦਾ ਮੇਰੇ ਕੋਲ ਕੀ ਗਲਤੀ ਹੋਈ, ਮੈਂ ਗਲਤ ਕਿੱਥੇ। ਪਿਛਲੇ ਜਨਮਾਂ ਦਾ ਲੇਖਾ ਜੋਖਾ ਉੱਥੇ ਹੀ ਮੁਕਾਇਆ ਕਰ।
ਕੀ ਦੱਸਾਂ ਭੈਣ ਤੈਨੂੰ ਮੈਂ, ਜਿੱਦਾਂ ਦੀ ਮੈਂ ਤੁਹਾਡੇ ਕੋਲ ਹੋ ਕੇ ਆਈ ਆ ਨਾ, ਸਾਡੇ ਘਰ ਤੇ ਕਲੇਸ਼ ਨਹੀਂ ਉਹ ਮੁੱਕਣ ਡਿਆ। ਹੋਰ ਆਹ ਉਹ ਇੱਕ ਬੁੱਢੀ ਆ, ਉਹ ਨੀ ਆਰਾਮ ਨਾਲ ਬਹਿੰਦੀ, ਸੂਹਾਂ ਲੈਂਦੀ ਆ, ਕਦੀ ਕੰਧਾਂ ਨਾਲ ਲਾ ਕੇ ਗੱਲਾਂ ਸੁਣਦੀ ਆ, ਕਦੀ ਆਨੇ ਬਹਾਨੇ ਵਿਹੜੇ 'ਚ ਫਿਰਦੀ ਆ। ਹੈਂ, ਇਹਨੇ ਤੇ ਸੁੱਖ ਦੇ ਸਾਬੀ ਨੂੰ ਵੀ ਨਾ ਹੱਥਾਂ ਤੇ ਚੜਾ ਲਿਆ ਈ ਓ। ਆਹੋ ਹਾਂ, ਸਾਬੀ ਚੱਲਿਆ ਕੰਮ ਤੇ ਕਿਤੇ, ਉਹਨੂੰ ਕਹਿੰਦੀ ਆ ਵੀ ਆਵਾਜ਼ ਮਾਰ ਕੇ ਮੇਰੇ ਕੋਲ ਪੈਸੇ ਲੈ ਜਾ, ਆ ਮੈਂ ਤੈਨੂੰ ਕਿਰਾਇਆ ਦੇਵਾਂ। ਆਹ ਉਹਦੀ ਸੁਣਦੇ ਭੈਣੇ, ਮੇਰੀ ਕਿੱਥੇ ਸੁਣਦੇ ਆ। ਆਹੋ ਜੇ ਮੈਂ ਕਹਿੰਨੀ ਆ ਤਾਂ ਕਹਿੰਦੇ ਇਹਨੂੰ ਤਾਂ ਆਦਤ ਪਈ ਬੋਲਣ ਦੀ, ਤੇ ਬੋਲਾਂ ਨਾ ਤਾਂ ਕੀ ਕਰਾਂ ਦੱਸ ਤੂੰ ਮੈਨੂੰ ਪਹਿਲਾਂ। ਆਪਣੇ ਕੋਲ ਝਾਤੀ ਮਾਰ ਲਾ ਪਹਿਲਾਂ, ਜੇ ਨਹੀਂ ਤੂੰ ਬੋਲਦੀ ਤਾਂ ਹਾਂ ਕੰਮ ਹੋਇਆ ਨਾ। ਜੇ ਇਹਨਾਂ ਨੂੰ ਕੁਛ ਸਮਝਾਉਂਦੀ, ਵਰਜ ਕੇ ਰੱਖਦੀ, ਕੋਈ ਛਾਪਾ ਰੱਖਦੀ ਤੇ ਹਾਂ ਨੌਬਤ ਨਾ ਤੈਨੂੰ ਆਉਂਦੀ। ਇਹ ਬੁੜੀ ਵੀ ਇਹੋ ਚਾਹੁੰਦੀ ਆ ਕਿ ਵੀ ਇਹਨੂੰ ਹੀ ਕੁਛ ਕਹਿਣ, ਮੈਨੂੰ ਨਾ ਕੁਛ ਵੀ ਕਹਿਣ। ਆਹੋ ਮੈਂ ਤਾਂ ਨਹੀਂ ਇਹ ਕੰਮ ਹੋਣ ਦੇਣਾ। ਆਪ ਤੋਂ ਬਾਹਰ ਰਹਿੰਦਾ ਵਾ ਤੇ ਮੈਂ ਇਹਨਾਂ ਕੋਲ ਛਿੱਤਰ ਖਾਣੇ ਆ ਇਹਨਾਂ ਗਾੜੀ ਚੁੱਪ ਕਰਕੇ।
ਪਹਿਲਾਂ ਦਾਦੀ ਨੂੰ ਫੜਾ ਆਉਂਦੀ ਹਾਂ, ਫੇਰ ਆਣ ਕੇ ਮੰਮੀ ਨੂੰ ਫੜਾਉਂਦੀ ਹਾਂ। ਆਹ ਲਓ ਦਾਦੀ ਚਾਹ।
ਚਾਹ ਲੈ ਆਈ ਪੁੱਤ?
ਹਾਂਜੀ।
ਬਣਾ ਲਈ ਸੀਗੀ?
ਹਾਂਜੀ, ਹੁਣੇ ਬਣਾਈ ਮੈਂ।
ਅੱਛਾ, ਖਲੋ ਮੈਂ ਖਲਾ ਲਾਂ।
ਆਹ ਲਓ।
ਹੋਰ ਪੁੱਤ ਕੀ ਡਈ ਸੀ ਤੈਨੂੰ ਬੁੜ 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 ਕਰਨ ਅੰਦਰ?
ਕੁਛ ਨੀ ਦਾਦੀ, ਐਵੇਂ ਮੇਰੇ ਦੁਆਲੇ ਹੋਏ। ਉਹ ਮੈਂ ਕੱਪੜੇ ਜੋੜਨ ਡਈ ਅੰਦਰ, ਉਹ ਵੀ ਕਹਿੰਦੀ ਇਹ ਹੌਲੀ ਹੌਲੀ ਹੱਥ ਮਾਰਦੀ ਰਹਿੰਦੀ ਆ ਏਦਾਂ ਓਦਾਂ। ਤੁਹਾਨੂੰ ਪਤਾ ਗੱਲਾਂ ਹੀ ਸੁਣਾਉਣੀਆਂ, ਮੰਮੀ ਨੂੰ ਕੋਈ ਮੌਕਾ ਹੀ ਚਾਹੀਦਾ, ਬਹਾਨਾ ਹੀ ਚਾਹੀਦਾ।
ਹੂੰ। ਉਹ ਤਾਂ ਹੈ ਵਾ ਤੇ ਪਰ ਆਖਣਾ ਵੀ ਸੋਹਣੀ ਆ ਤੇ ਤੂੰ ਜੋੜ ਲਾ।
ਦਾਦੀ ਹਾਂ ਇੰਨੀ ਗੱਲ ਕਹਿ ਕੇ ਮੈਂ ਮਰਨਾ ਸੀ ਉਹਦੇ ਕੋਲੋਂ।
ਕਿਉਂ ਮਰਨਾ ਸੀ? ਜੇ ਬਹੁਤਾ ਉਰਾ ਪਰਾ ਕਰਦੇ ਖੁੰਡੀ ਹੈਗੀ ਸੀ। ਇਹਦੀ ਲੱਤ 'ਚ ਪਾ ਕੇ ਧੂ ਕੇ ਇਹਦੀ ਲੱਤ ਤੋੜ ਦੇਣੀ ਮੈਂ ਹੁਣ।
ਰਹਿਣ ਦੇ ਦਾਦੀ, ਐਵੇਂ ਲੜਾਈ ਝਗੜਾ ਕੀ ਕਰਨਾ।
ਇਹ ਹਟਦੀ ਨੀ ਗੀ ਸੁੱਖ।
ਹੁਣ ਮੰਮੀ ਨੇ ਕਿੱਥੋਂ ਹਟਣਾ ਵਾ? ਮੰਮੀ ਨੂੰ ਤਾਂ ਮੌਕਾ ਚਾਹੀਦਾ ਏ, ਤੂੰ ਚਾਹ ਹੌਲੀ ਹੌਲੀ ਬਣਾਉਣ ਡਈ, ਸਾਬੀ ਇਦਾਂ ਚੱਲ ਗਿਆ ਵਾ, ਜੇ ਉਹਨੂੰ ਨੌਕਰੀ ਨਾ ਮਿਲੀ ਤੇਰੇ ਹੱਡਾਂ ਚੋਂ ਤਨਖਾਹ ਕੱਢਣੀ ਹੈ।
ਹਮ।
ਦੱਸ ਮੈਂ ਕਿੱਥੋਂ ਤਨਖਾਹ ਲੈ ਕੇ ਦੇਣੀ?
ਨਹੀਂ ਤੇ ਆਹ ਅਸੀਂ ਤਾਂ ਹੱਥ ਜੋੜਦੇ ਹਾਂ, ਮੈਨੂੰ ਨੌਕਰੀ ਮਿਲੇ ਤੇ ਤੂੰ ਕਲੈਣੀ ਹਾਂ ਕੰਮ ਆਨੀ ਆ।
ਹਮ।
ਬਲੱਛਣੀ ਨਾ ਹੋਵੇ ਤੇ ਤਨਖਾਹ ਹੱਡਾਂ ਚੋਂ ਕਿਤਨਾ ਕੱਢ ਲੂਗੀ ਇਹ?
ਦੱਸ ਕੀ ਪਤਾ ਦਾਦੀ, ਮੈਂ ਦੱਸ ਚਾਹੁੰਦੀ ਆ ਵੀ ਉਹਨੂੰ ਨੌਕਰੀ ਨਾ ਮਿਲੇ? ਮੈਂ ਤੇ ਆਪ ਚਾਹੁੰਦੀ ਮਿਲੇ, ਸਗੋਂ ਪੈਸੇ ਲਿਆਵੇ ਚਾਰ, ਤੇ ਮੈਂ ਵੀ ਉਹਦੇ ਕੋਲ ਮੰਗ ਕੇ ਚੀਜ਼ ਲਿਆਇਆ ਕਰਾਂ ਵੀ ਮੈਨੂੰ ਦਓ ਪੈਸੇ, ਮੈਂ ਚੀਜ਼ ਲੈਣੀ।
ਆਹੋ ਕਿ ਇਹ ਤੇ ਹੈ ਵਾ, ਜੋ ਆਦਮੀ ਦੀ ਕਮਾਈ ਆ ਉਹਦੇ ਨਾਲ ਦੀ ਬਰਕਤ ਕਿਤੇ ਵੀ ਨੀ ਗੀ।
ਤੇ ਹੋਰ ਹੁਣ ਦਾਦੀ ਕਿੰਨੀਆਂ ਰੀਝਾਂ ਹੁੰਦੀਆਂ ਵਾ ਵੀ ਆਹ ਚੀਜ਼ ਲਵੇ ਬੰਦਾ, ਉਹ ਚੀਜ਼ ਲਵੇ। ਮੈਂ ਤੇ ਆਪਣੀਆਂ ਰੀਝਾਂ ਵੀ ਅੰਦਰੋਂ ਅੰਦਰ ਹੀ ਮਾਰ ਕੇ ਬੈਠੀ ਆਂ।
ਇਹ ਤੇ ਮੈਂ ਬਥੇਰਾ ਕਰਦੀ ਵੀ ਚੱਲ ਮੇਰੀ ਧੀ ਕਿਤੇ ਸੌਖੀ ਰਵੇ।
ਤੇ ਹੋਰ ਦਾਦੀ, ਉਹੀ ਤੇ ਮੈਂ ਕਹਿੰਨੀ ਵੀ ਜੇ ਤੁਸੀਂ ਕਰਦੇ, ਜੇ ਤੁਸੀਂ ਵੀ ਨਾ ਮੇਰਾ ਸੋਚੋ ਤੇ ਮੇਰਾ ਕੌਣ ਸੋਚੇ? ਮੇਰਾ ਤੇ ਰੱਬ ਨੇ ਵੀ ਨਾ ਸੋਚਿਆ।
ਹੁਣ ਨਾ ਆਹ ਕੰਧੀ ਬਰੂਹੀ ਲੱਗ ਲੱਗ ਕੇ ਫੋਨ ਕਰਦੀ ਆ ਭੈਣ ਨੂੰ, ਭੈਣ ਦੇ ਘਰ ਚੰਗਾ ਕੰਮ ਹੋਇਆ ਕੋਈ।
ਰਹਿਣ ਤੋਂ ਦਫਾ ਕਰੋ ਦਾਦੀ, ਪੁੱਛਿਆ ਹੀ ਤੁਸੀਂ ਅੱਗੇ ਕੀ ਬਣਿਆ ਇੱਥੇ ਕੀ ਨਹੀਂ, ਦਫਾ ਕਰੋ, ਕਹਿੰਦਾ ਰਹਿਣ ਦੇ ਜਿਹੜਾ ਕੋ ਕਰਦਾ ਕੰਮ।
ਇਹ ਤਾਂ ਹੈ ਵਾ, ਪਰ ਵੇਖ ਉਹਨਾਂ ਦੇ ਕਿਤਨਾ ਲੁਕਾ ਰੱਖਦੀ ਆ ਤੇ ਸਾਡੀਆਂ ਕਿੰਨਾ ਗੱਲਾਂ ਸੁਣਦੀ ਆ। ਹੈਂ, ਇਹਨੂੰ ਇੰਨਾ ਨੀ ਪਤਾ ਵੀ ਮੇਰਾ ਪੁੱਤ ਚੱਲਿਆ ਵਾ ਤੇ ਮੈਂ ਵਾਹਿਗੁਰੂ ਸ- ਸਤਿਨਾਮ ਕਰਾਂ।
ਮੰਮੀ ਨੇ ਕਿਤੇ ਗਾਂਹ ਹੋ ਕੇ ਉਹਨੂੰ ਕਿਹਾ ਹੀ ਨਹੀਂ ਵੀ ਚੱਲ ਉਹ ਬੰਦਾ ਕਈ ਕੁਛ ਦਿੰਦਾ ਹੀ ਆ ਮਾਵਾਂ ਦੁਆਵਾਂ, ਤੇ ਗਾਂਹ ਹੀ ਨਿਕਲੇ, ਮੂੰਹ ਬਣਾਇਆ ਅੰਦਰ, ਬੜਾ ਕੁਛ ਬੋਲਣ ਡਈ ਸੀ ਦਾਦੀ ਜਦੋਂ ਸਾਬੀ ਚੱਲਿਆ ਸੀ, ਤੁਹਾਡੇ ਵੱਲੋਂ ਆਖਣ ਡਈ ਸੀ ਵੀ ਇਹ ਮਰ ਗਈ ਤੇ ਮੈਂ ਇਹ ਭੋਗ ਤੇ ਆਹ ਕਰਨਾ ਪੈਣਾ, ਜੇ ਕਰਨਾ ਪੈਣਾ, ਬੜਾ ਤੁਹਾਨੂੰ ਹੀ ਬਸ ਮਾਰਦੀ ਰਹਿੰਦੀ
ਆਹ ਹਮ। ਤੇ ਮਾਰ ਲੈ, ਜਿੰਨੀ ਮੇਰੀ ਉਮਰ ਮਹਾਰਾਜ ਨੇ ਲਿਖੀ ਮੈਂ ਉਨੀ ਭੋਗਣੀ ਭੋਗਣੀ ਆ। ਅਸਕਰ ਇਹਨੂੰ ਵੀ ਕਿਸੇ ਨੇ ਮਾਰਨਾ ਹੀ ਆ ਗਾੜੀ।
ਪਰ ਜਦੋਂ ਆਪਾਂ ਦਾਦੀ ਏਦਾਂ ਜਦੋਂ ਬੰਦੇ ਨੂੰ ਕਹੀ ਜਾਣਾ ਮਰਦਾ ਨਹੀਂ ਮਰਦਾ ਨਹੀਂ, ਵਾਕਈ ਤੁਹਾਡੀ ਗੱਲ ਸਹੀ, ਮਹਾਰਾਜ ਉਹਦੀ ਉ- ਉਨੀ ਉਮਰ ਹੋਰ ਵਧਾਉਂਦਾ।
ਵਧਾਉਂਦਾ ਵਾ। ਤੇ ਕੱਲ ਨੂੰ ਫਿਰ ਆਖਣਾ ਮੇਰੀ ਨੂੰਹ ਨੀ ਚੰਗੀ, ਫਲਾਨੀ ਗੱਲ ਵਾ, ਢਿੰਗੜੀ ਗੱਲ। ਆਹ ਗੱਲਾਂ ਜਿਹੜੀਆਂ ਸਾਰੀਆਂ ਵਾ ਇਹ ਤੂੰ ਯਾਦ ਹੀ ਰੱਖਣੀਆਂ ਨਾ ਉਹਦੀਆਂ।
ਉਹ ਏਦਾਂ ਹੀ ਆ ਫਿਰ।
ਆਹੋ, ਵੀ ਆਪੇ ਸੱਸ ਨੂੰ ਮਾਰਦੀ ਹੁੰਦੀ ਤੀਜੇ ਦਿਨ।
ਚੱਲ ਪੀਓ ਦਾਦੀ ਤੁਸੀਂ ਚਾਹ, ਮੈਂ ਮੰਮੀ ਨੂੰ ਦੇਵਾਂ, ਉਹਨੇ ਵੇਖ ਲਿਆ ਨਾ ਫੇਰ ਤੁਹਾਡੇ ਲਾਗੇ ਬੈਠੀ ਤੇ ਉਹ ਅੱਗੇ ਮੰਮੀ ਗੱਲ ਗੱਲ ਨਾਲ ਕਹਿ ਦਿੰਦੀ ਇਹ ਤੂੰ ਉਹਦੇ ਲਾਗੇ ਬਹਿਨੀ, ਉਹਦੀਆਂ ਗੱਲਾਂ ਸੁਣਦੀ, ਦਾਦੀ ਦੀਆਂ ਚੁੱਕਣਾ ਚਾਹੁੰਦੀ। ਮੈਂ ਫੜਾਦਾ ਮੰਮੀ ਨੂੰ ਵੀ ਚਾਹ।
ਦੇ ਆ ਦਫਾ ਕਰ ਉਹਨੂੰ, ਵਾਹ ਫੜਾ ਕੇ ਆ। ਆਹੋ, ਫਿਰ ਘੜੀ ਲੰਮੀ ਪਿਆ ਜਾ।
ਠੀਕ ਆ।
ਆਹੋ, ਸਾਰਾ ਦਿਨ ਵਿਚਾਰੀ ਖਪਦੀ ਰਹਿੰਦੀ ਆ ਤੇ ਫੇਰ ਵੀ ਉਹਨੂੰ ਟਿਕਣ ਨਹੀਂ ਦਿੰਦੀ ਕਿਤੇ।
ਕੀ ਕਰਾਂ, ਦਿਮਾਗ ਨਹੀਂ ਟਿਕਦਾ। ਫੇਰ ਇੱਕ ਸੋਚ ਆਈ ਜਾਂਦੀ ਆ ਵੀ ਘਰ ਪਤਾ ਨਹੀਂ ਕੀ ਬਣਦਾ ਹੋਊਗਾ। ਸੁੱਖ ਨਾਲ ਮੰਮੀ ਨਾ ਲੜਦੀ ਹੋਵੇ ਕਿਤੇ। ਸਾਡੇ ਘਰ ਵੀ ਚੰਗੀ ਲੜਾਈ ਪਈ, ਮੁੱਕਣ ਦਾ ਨਾਂ ਹੀ ਨਹੀਂ ਲੈਣ ਡਈ। ਇੱਕ ਮੈਂ ਵਿਹਲਾ ਵਾਂ, ਚੱਲ ਜੇ ਮੈਂ ਆਪਣੀ ਨੌਕਰੀ ਕਰਦਾ ਹੋਵਾਂ ਤਾਂ ਬੰਦਾ ਰੋਟੀ ਪਾਣੀ ਜੋਗਾ ਤਾਂ ਹੁੰਦਾ ਵਾ।
ਆ ਲਓ ਮੰਮੀ ਚਾਹ।
ਉਧਰ ਦੇ ਆਈ ਆ?
ਹਾਂਜੀ, ਦਾਦੀ ਨੂੰ ਫੜਾਈ ਮੈਂ।
ਅੱਛਾ, ਆਹੋ, ਉਹਨੂੰ ਤਾਂ ਪਹਿਲਾਂ ਦੇਣੀ ਸੀ ਕਿ ਮੇਰੇ ਵੱਲ ਤਾਂ ਬਾਅਦ ਚ ਹੀ ਆਉਣਾ ਸੀ।
ਤੇ ਮੰਮੀ ਮੈਂ ਚੱਲ ਦਾਦੀ ਨੂੰ ਫੜਾ ਆਉਂਦੀ ਆ ਪਹਿਲਾਂ।
ਆਹੋ, ਨਾਲੇ ਦਾਦੀ ਨਾਲ ਦੋ ਚਾਰ ਮਿੱਠੀਆਂ ਮੁੱਠੀਆਂ ਕਰ ਆਈ ਹੋਣੀ ਵੀ ਦਾਦੀ ਤੈਨੂੰ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ।
ਮੈਂ ਤੇ ਮੰਮੀ ਚਾਹ ਫੜਾ ਕੇ ਬਸ ਤੇ ਇੱਧਰ ਆ ਗਈ, ਹੁਣ ਤੁਹਾਨੂੰ ਫੜਾਤੀ ਚਾਹ ਤੇ ਆਪ ਪੀਣ ਲੱਗੀ ਆਂ।
ਅੱਛਾ ਅੱਛਾ, ਚਲੋ ਦਾਦੀ ਦਾ ਖਿਆਲ ਜ਼ਿਆਦਾ ਰੱਖਿਆ ਕਰ, ਮੇਰੀ ਕਿਹੜੀ ਗੱਲ ਵਾ ਹਨਾ, ਉਹ ਤਾਂ ਜ਼ਰੂਰੀ ਆ ਤੁਹਾਨੂੰ।
ਤੇ ਜੇ ਮੰਮੀ ਨਾ ਚਾਹ ਫੜਾਵਾਂ ਤੇ ਫਿਰ ਕੌਣ ਫੜਾਵੇ ਦਾਦੀ ਨੂੰ?
ਦਾਦੀ ਵੀ ਨਖਰੇ ਕਰਦੀ ਆ, ਸਾਰਾ ਪਿੰਡ ਗਾਹ ਆਉਂਦੀ ਉਦਾਂ ਤੇ ਚੀਜ਼ ਨਹੀਂ ਫੜ ਕੇ ਖਾਂਦੀ, ਉਹ ਉਹਨੂੰ ਮੰਜੇ ਤੇ ਚਾਹੀਦੀ ਆ।
ਨੀ ਮੰਮੀ ਮੇਰੀ ਗੱਲ ਸੁਣੋ, ਆਪਾਂ ਦੋਵੇਂ ਜਣੀਆਂ ਬੈਠੀਆਂ ਹੋਈਏ ਤੇ ਉਹ ਆਪ ਚਾਹ ਪਾ ਪਾ ਕੇ ਪੀਣ ਡਈ ਹੋਵੇ ਤੇ ਕੋਈ ਬਾਹਰੋਂ ਹੀ ਆ ਜੇ ਤੇ ਕੀ ਕਵੇ ਸਾਨੂੰ ਦੋਵਾਂ ਜਣੀਆਂ ਨੂੰ?
ਤੇ ਜਦੋਂ ਤੂੰ ਵੀ ਇੱਥੇ ਨਹੀਂ ਹੁੰਦੀ, ਮੈਂ ਵੀ ਨਹੀਂ ਹੁੰਦੀ, ਤੇ ਕੱਲੀ ਕਰਦੀ ਆ।
ਉਦੋਂ ਤੇ ਮੰਮੀ ਚੱਲ ਆਪਾਂ ਨਹੀਂ ਹੁੰਦੀਆਂ।
ਹਾਂ, ਓਦਾਂ ਹੀ ਭੂਏ ਚੜਾਈ ਬੁੜੀ, ਗੱਲ ਕੋਈ ਨੀ ਗੀ।
ਟਾਈਮ ਵੀ ਬੜਾ ਹੋ ਗਿਆ ਵਾ, ਕੁਛ ਦੱਸਣ ਵੀ ਨਹੀਂ ਡਏ। ਪੁੱਛਾਂ ਫਿਰ ਮੈਂ ਆਪ ਹੀ। ਸਰ, ਮੈਨੂੰ ਨਾ ਥੋੜ੍ਹੀ ਜਲਦੀ ਜੇ, ਹੋਰ ਵੀ ਕੋਈ ਕੰਮ ਜੇ ਘਰ ਮੈਂ ਜਾਣਾ ਜੇ, ਦੱਸੋ ਮੈਨੂੰ ਕੁਛ।
ਤੇ ਡਾਕੂਮੈਂਟ ਲਿਆਂਦੇ ਨਾਲ ਤੁਸੀਂ?
ਹਾਂਜੀ ਸਰ, ਡਾਕੂਮੈਂਟ ਲਿਆਂਦੇ।
ਲਿਆਓ, ਆਓ ਇੱਧਰ ਲਿਆਓ, ਦਿਖਾਓ ਡਾਕੂਮੈਂਟ। ਤੇ ਕੀ ਕੁਆਲੀਫਿਕੇਸ਼ਨ ਆਪਣੀ?
ਮੈਂ ਸਰ ਬੀ ਏ ਕੀਤੀ ਜੇ।
ਠੀਕ ਹੈ। ਤੇ ਸੀਵੀ ਤੁਹਾਡਾ?
ਸੀ ਵੀ ਵਿੱਚ ਹੀ ਜੇ।
ਓਕੇ, ਆ ਨੰਬਰ ਤੁਹਾਡੇ ਵਾਲਾ ਹੀ ਹੈ?
ਹਾਂਜੀ ਸਰ।
ਠੀਕ ਹੈ। ਅੱਛਾ, ਇੱਦਾਂ ਵਾ ਕਿ ਫਿਲਹਾਲ ਜਿਹੜੀ ਅਸੀਂ ਉਹ ਐਡ ਪਾਈ ਹੋਈ ਸੀ ਨਾ, ਉਹ ਤਾਂ ਫਿਲ ਹੋ ਗਏ ਆ, ਬੰਦੇ ਪੂਰੇ ਹੋ ਗਏ ਆ ਇਹਦੇ ਵਿੱਚ।
ਹਾਂਜੀ।
ਠੀਕ ਆ।
ਅੱਛਾ ਸਰ।
ਤੇ ਮੈਂ ਤੁਹਾਡਾ ਸੀਵੀ ਰੱਖ ਲੈਣਾ, ਨੰਬਰ ਤੁਹਾਡਾ ਉੱਤੇ ਮੈਂਸ਼ਨ ਵਾ। ਅੱਗੇ ਰਿਕੁਆਇਰਮੈਂਟ ਹੁੰਦੀ ਹੈ ਤਾਂ ਮੈਂ ਤੁਹਾਨੂੰ ਕਾਲ ਕਰਕੇ ਦੱਸ ਦਾਂਗਾ, ਫਿਰ ਤੁਸੀਂ ਆ ਜਾਇਓ।
ਹਾਂਜੀ। ਹੁਣ ਨਹੀਂ ਸਰ ਗੱਲ ਬਣਦੀ, ਵੇਖ ਲਓ ਮਿਹਨਤੀ ਆ ਸਰ, ਜੇ ਬਣਦੀ ਆ ਗੱਲ ਤੇ ਵੇਖ ਲਓ।
ਨਹੀਂ, ਹੁਣ ਤੁਸੀਂ ਨਾ ਥੋੜ੍ਹਾ ਜਿਹਾ ਲੇਟ ਹੋ ਗਏ ਹੋ, ਇੱਕ ਦੋ ਦਿਨ ਪਹਿਲੇ ਆ ਜਾਂਦੇ ਨਾ ਤਾਂ ਤੁਹਾਡਾ ਕਰ ਦੇਣਾ ਸੀ ਕੁਛ ਨਾ ਕੁਛ ਹੱਲ। ਹੁਣ ਰਿਕੁਆਇਰਮੈਂਟ ਜਿਹੜੀ ਆ ਖਤਮ ਹੋ ਗਈ ਹੈ। ਜੇ ਅੱਗੇ ਆਉਂਦੀ ਆ ਤਾਂ ਫਿਰ ਤੁਹਾਨੂੰ ਮੈਂ ਕਾਲ ਕਰਕੇ ਦੱਸ ਦਾਂਗਾ ਇਸੇ ਨੰਬਰ।
ਸਰ ਜੀ ਵੇਖ ਲਓ ਜੇ ਬਣਦੀ ਗੱਲ ਤੇ, ਜੇ ਕੋਈ ਦੇ ਲੈ ਕੇ ਬਣਦੀ ਆ ਤੇ।
ਨਹੀਂ, ਦੇਣ ਲੈਣ ਵਾਲਾ ਕੋਈ ਚੱਕਰ ਨਹੀਂ ਹੈਗਾ।
ਹਾਂਜੀ।
ਜੇ ਹੁੰਦੀ ਵੈਕੈਂਸੀ ਤਾਂ ਅਸੀਂ ਵੈਸੇ ਹੀ ਤੁਹਾਨੂੰ ਕਰ ਦੇਣਾ ਸੀਗਾ ਪਲੇਸ। ਹੁਣ ਫਿਲਹਾਲ ਨਹੀਂ ਹੈਗਾ ਕੁਛ ਇੱਦਾਂ।
ਤੇ ਕਦੋਂ ਕੁ ਤੱਕ ਸਰ ਮਿਲ ਸਕਦੀ ਨੌਕਰੀ?
ਮੈਂ ਤੁਹਾਨੂੰ ਕਾਲ ਕਰਕੇ ਦੱਸ ਦਾਂਗਾ, ਜਿੱਦਾਂ ਹੀ ਕੋਈ ਰਿਕੁਆਇਰਮੈਂਟ ਆਉਂਦੀ ਹੈ ਨਾ, ਤੁਹਾਨੂੰ ਕਾਲ ਕਰਕੇ ਦੱਸ ਦਾਂਗਾ।
ਅੱਛਾ।
ਠੀਕ ਹੈ?
ਠੀਕ ਜੇ ਸਰ।
ਇਹ ਤੁਹਾਡੇ ਡਾਕੂਮੈਂਟ ਮੈਂ ਰੱਖ ਲੈਂਦਾ ਵਾ, ਇਹ ਸੀ ਵੀ ਮੇਰੇ ਕੋਲ ਰਹਿਣ ਦਿਓ, ਬਾਕੀ ਤੁਸੀਂ ਲੈ ਲਓ, ਇਹ ਲੈ ਲਓ।
ਹਾਂਜੀ। ਠੀਕ ਜੀ।
ਅਤੇ ਮੈਂ ਤੁਹਾਨੂੰ ਇਸ ਨੰਬਰ ਦੇ ਉੱਤੇ ਤੁਹਾਡੇ 'ਤੇ ਕਾਲ ਕਰਦਾ, ਠੀਕ ਹੈ?
ਠੀਕ ਜੇ ਸਰ।
ਜਾ ਸਕਦੇ ਤੁਸੀਂ। ਠੀਕ ਠੀਕ ਹੈ, ਕੋਈ ਨਾ।